ਸਿੱਖਿਆ ਵਿਭਾਗ ਨੂੰ ਵਧੀਆ ਸੇਵਾਵਾਂ ਦੇਣ ਲਈ ਜਸਵੰਤ ਸਿੰਘ ਨੂੰ ਸਨਮਾਨਿਤ ਕੀਤਾ ਗਿਆ। ਇਨਸਾਨ ਦੀ ਹਲੀਮੀ, ਸਮੇਂ ਦੀ ਪਾਬੰਦੀ ਅਤੇ ਕੰਮ ਦੀ ਕੁਸ਼ਲਤਾ ਉਸ ਨੂੰ ਜ਼ਿੰਦਗੀ ਵਿੱਚ ਅੱਗੇ ਵਧਾਉਂਦੇ ਹਨ। ਰਵਿੰਦਰ ਕੌਰ। ਅਧਿਆਪਕ ਇੱਕ ਮੋਮਬੱਤੀ ਦੀ ਤਰ੍ਹਾਂ ਹੁੰਦਾ, ਜਿਹੜਾ ਆਪ ਬਲ ਕੇ ਦੂਜਿਆਂ ਨੂੰ ਰੋਸ਼ਨੀ ਦਿੰਦਾ ਹੈ। ਬੱਚਿਆਂ ਦਾ ਅਸਲ ਮਾਂ-ਬਾਪ ਅਧਿਆਪਕ ਹੁੰਦਾ ਹੈ, ਜਿਹੜਾ ਕਿ ਉਸ ਦਾ ਮਾਰਗਦਰਸ਼ਨ ਕਰਕੇ ਬੱਚੇ ਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਅਤੇ ਆਪਣੀ ਮੰਜ਼ਿਲ ਦੀ ਪੌੜੀ ਚੜ੍ਹਨਾ ਸਿਖਾਉਂਦਾ ਹੈ। ਇਹ ਵਿਚਾਰ ਸ਼੍ਰੀਮਤੀ ਰਵਿੰਦਰ ਕੌਰ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸ਼ਹੀਦ ਭਗਤ ਸਿੰਘ ਨਗਰ ਨੇ ਜਸਵੰਤ ਸਿੰਘ ਈਟੀਟੀ ਅਧਿਆਪਕ ਸਰਕਾਰੀ ਪ੍ਰਾਇਮਰੀ ਸਕੂਲ ਸੋਨਾ ਦੀ ਸ਼ਾਨਦਾਰ ਸੇਵਾ ਮੁਕਤੀ ਮੌਕੇ ਉਹਨਾਂ ਨੂੰ ਸਨਮਾਨਿਤ ਕਰਦਿਆਂ ਸੰਗਤਾਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਕਿਹਾ, ਇਨਸਾਨ ਅਤੇ ਅਧਿਆਪਕ ਦੇ ਕੀਤੇ ਹੋਏ ਚੰਗੇ ਕੰਮਾਂ ਕਰਕੇ ਉਸ ਦੀ ਸਮਾਜ ਅਤੇ ਵਿਭਾਗ ਵਿੱਚ ਇੱਜ਼ਤ ਵੱਧਦੀ ਹੈ ਅਤੇ ਲੋਕ ਚਿਰ ਸਥੀ ਵੀ ਉਸ ਨੂੰ ਯਾਦ ਕਰਦੇ ਹਨ। ਇਸ ਲਈ ਸਾਨੂੰ ਸਾਰਿਆਂ ਨੂੰ ਜਸਵੰਤ ਸਿੰਘ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਪਾਏ ਯੋਗਦਾਨ, ਲਗਨ ਅਤੇ ਇਮਾਨਦਾਰੀ ਨਾਲ ਕੀਤੇ ਕੰਮਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਇਸ ਮੌਕੇ ਪਰਿਵਾਰ ਵੱਲੋਂ ਪਰਮਾਤਮਾ ਦਾ ਸ਼ੁਕਰਾਨਾ ਕਰਨ ਲਈ ਸਭ ਤੋਂ ਪਹਿਲਾਂ ਸ਼੍ਰੀ ਸੁਖਮਨੀ ਸਾਹਿਬ ਦੇ ਭੋਗ ਵੀ ਪਾਏ ਗਏ। ਇਸ ਮੌਕੇ ਰਾਮ ਲਾਲ, ਜੁਝਾਰ ਸੰਹੂਗੜਾ, ਕੁਲਵੀਰ ਸਿੰਘ, ਮਨਜੀਤ ਕੌਰ, ਰੋਮਿਲਾ ਕੁਮਾਰੀ ਬੁਲਾਰਿਆਂ ਨੇ ਬੋਲਦਿਆਂ ਕਿਹਾ ਕਿ ਜਸਵੰਤ ਸਿੰਘ ਨੇ ਸਿੱਖਿਆ ਵਿਭਾਗ ਵਿੱਚ ਆਉਣ ਤੋਂ ਪਹਿਲਾਂ ਇੰਡੀਅਨ ਨੇਵੀ ਵਿੱਚ ਬਾਈ ਸਾਲ ਸ਼ਾਨਦਾਰ ਦੇਸ਼ ਦੀ ਸੇਵਾ ਕੀਤੀ ਅਤੇ ਸੂਬੇਦਾਰੀ ਦੇ ਅਹੁਦੇ ਤੋਂ ਸੇਵਾ ਮੁਕਤੀ ਲਈ। ਇਸ ਤੋਂ ਬਾਅਦ ਸਿੱਖਿਆ ਵਿੱਚ ਬਤੌਰ ਈਟੀਟੀ ਅਧਿਆਪਕ ਭਰਤੀ ਹੋਏ, ਅੱਜ ਸੋਲਾਂ ਸਾਲ ਦੀ ਸੇਵਾ ਨਿਭਾ ਕੇ ਸੇਵਾ ਮੁਕਤ ਹੋ ਰਹੇ ਹਨ। ਉਹ ਇੱਕ ਚੰਗੇ ਅਧਿਆਪਕ ਦੇ ਨਾਲ ਨਾਲ ਵਧੀਆ ਕਬੱਡੀ ਅਤੇ ਫੁੱਟਬਾਲ ਦੇ ਖਿਡਾਰੀ ਵੀ ਹਨ, ਜਿਨ੍ਹਾਂ ਨੇ ਆਪਣੀ ਸੇਵਾ ਦੌਰਾਨ ਬਹੁਤ ਸਾਰੇ ਖਿਡਾਰੀ ਪੈਦਾ ਕੀਤੇ। ਉਹਨਾਂ ਨੂੰ ਕਲਸਟਰ ਪੱਧਰ ਤੋਂ ਪੰਜਾਬ ਪੱਧਰ ਤੱਕ ਖਿਡਾਉਣ ਵਿੱਚ ਮਦਦ ਕੀਤੀ। ਉਹ ਆਪਣੀ ਹਰੇਕ ਡਿਊਟੀ ਵਿੱਚ ਪੂਰੇ ਉਤਰੇ, ਜਿਸ ਕਰਕੇ ਅੱਜ ਉਹਨਾਂ ਨੂੰ ਵਧੀਆ ਸੇਵਾਵਾਂ ਲਈ ਸਨਮਾਨਿਤ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਆਪਣੀ ਸੇਵਾ ਮੁਕਤੀ ਦੀ ਖੁਸ਼ੀ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਲਈ ਫਰਿੱਜ ਅਤੇ ਸਰਕਾਰੀ ਮਿਡਲ ਸਕੂਲ ਸੋਨਾ ਲਈ ਚਾਈਨਜ਼ ਪੱਖਾ ਦਾਨ ਵਜੋਂ ਦਿੱਤਾ ਗਿਆ। ਇਸ ਮੌਕੇ ਮੰਚ ਸੰਚਾਲਨ ਦੀ ਸੇਵਾ ਮਾਸਟਰ ਗੁਰਦਿਆਲ ਮਾਨ, ਜ਼ਿਲ੍ਹਾ ਕਨਵੀਨਰ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਨੇ ਬਾਖੂਬੀ ਨਾਲ ਨਿਭਾਈ। ਇਸ ਮੌਕੇ ਉਹਨਾਂ ਨੂੰ ਮੁਬਾਰਕਬਾਦ ਦੇਣ ਵਾਲਿਆਂ ਵਿੱਚ ਸ਼੍ਰੀ ਵਰਿੰਦਰ ਕੁਮਾਰ, ਉਪ ਜ਼ਿਲ੍ਹਾ ਸਿੱਖਿਆ ਅਫਸਰ, ਅਮਰਜੀਤ ਕੌਰ, ਸਾਬਕਾ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ, ਜੋਗਿੰਦਰਪਾਲ B S O, Ram Lal chairman block ਭਲਾਈ ਟੀਚਰਸ ਕਮੇਟੀ, ਬਲਕਾਰ ਚੰਦ, ਬਲਜੀਤ ਸਿੰਘ ਅਤੇ ਰੋਮਿਲਾ ਕੁਮਾਰੀ, ਸਾਰੇ centre head teachers, Baljinder Singh, Satpal, Ranveer Singh, Ashwani Kumar, Kirpal Kaur, Kamaljit Kaur, Paramjit Kaur, Ritu, Neelam, ਸਾਰੇ ਹੈੱਡ ਟੀਚਰਸ, ਭੁਪਿੰਦਰ ਲਾਲ, ਪਵਨ ਕੁਮਾਰ, ਤਜਿੰਦਰ ਕੌਰ, ਕਰਮਜੀਤ ਕੌਰ, ਸੁਰਿੰਦਰ ਕੌਰ, ਜਸਵਿੰਦਰ ਕੌਰ, ਬਬੀਤਾ, ਮਨਜੀਤ ਕੌਰ, ਸੁਖਵਿੰਦਰ ਕੌਰ, ਆਸ਼ਾ ਰਾਣੀ, ਗੁਰਪ੍ਰੀਤ ਕੌਰ, ਕੁਲਦੀਪ ਕੌਰ, ਹਰਵਿੰਦਰ ਕੌਰ, ਪਰਮਜੀਤ ਰਾਣੀ, ਹਰਸ਼ਵਿੰਦਰ ਕੁਮਾਰ, ਹਰਵਿੰਦਰ ਸਿੰਘ, ਕੁਲਵੀਰ ਸਿੰਘ, ਜੁਝਾਰ ਸੰਹੂਗੜਾ, ਜ਼ਿਲ੍ਹਾ ਪ੍ਰਧਾਨ ਬੀ ਐਡ ਅਧਿਆਪਕ ਫਰੰਟ, ਮਨੋਹਰ ਲਾਲ, ਗੁਰਦੀਸ਼ ਸਿੰਘ, ਮਨਜਿੰਦਰ ਸਿੰਘ, ਪਵਨ ਕੁਮਾਰ, ਨਵੀਨ ਕਰਿਹਾ, ਨਰਿੰਦਰ ਸਿੰਘ, ਸ਼ੁਭਚਿੰਦਰ ਰਾਮ, ਬਲਵੀਰ ਸਿੰਘ ਸੋਨਾ, ਸਰਪੰਚ ਹਰਜਿੰਦਰ ਸਿੰਘ ਸਿੱਧੂ, ਕਸ਼ਮੀਰ ਸਿੰਘ ਸਾਬਕਾ ਸਰਪੰਚ, ਸੋਹਣ ਸਿੰਘ, ਰਾਵਲ ਸਿੰਘ ਦੜੌਚ, ਸੋਹਣ ਸਿੰਘ ਖੱਟੜ, ਚਰਨਜੀਤ ਸਿੰਘ ਪੂਤਾ, ਡਾਕਟਰ ਸਤਨਾਮ ਸਿੰਘ ਦੀਪ, ਧਰਮਪਤਨੀ ਭੁਪਿੰਦਰ ਕੌਰ, ਨਿਰਮਲ ਰਾਮ ਮਾਹੀ, ਰਾਮੇਸ਼ ਕੁਮਾਰ ਅਤੇ ਜਸਵਿੰਦਰ ਸਿੰਘ ਸਿੱਧੂ ਆਦਿ ਹਾਜ਼ਰ ਸਨ। ਕੈਪਸ਼ਨ: ਮਾਂ ਜਸਵੰਤ ਸਿੰਘ ਨੂੰ ਵਧੀਆ ਸੇਵਾਵਾਂ ਦੇਣ ਲਈ ਸੇਵਾ ਮੁਕਤੀ ਮੌਕੇ ਸਨਮਾਨਿਤ ਕਰਦੇ ਹੋਏ।
ਜਦੋਂ ਉਸ ਅਕਾਲ ਪੁਰਖ ਦੀ ਨਜ਼ਰ ਸਵੱਲੀ ਹੁੰਦੀ ਸਾਡੇ ਤੇ, ਉਦੋਂ ਹੀ ਕੀਤੇ ਜਾਂਦੇ ਆ। ਜਿਸ ਤਰ੍ਹਾਂ ਕਿ ਅੱਜ ਸਾਡੇ ਭਾਈ ਸਾਹਿਬ ਸਰਦਾਰ ਜਸ- ਜਿਹੜੇ ਕਿ ਅੱਜ ਆਪਣੀ ਸੋਲਾਂ ਸਾਲ ਦੀ ਸੇਵਾ ਕਰਕੇ ਸਕੂਲ ਸਿੱਖਿਆ ਵਿਭਾਗ ਤੋਂ ਆਪਣੀਆਂ ਸੇਵਾਵਾਂ ਤੋਂ ਮੁਕਤ ਹੋ ਰਹੇ ਨੇ, ਉਹਨਾਂ ਦੇ ਉੱਤੇ ਅਕਾਲ ਪੁਰਖ ਦੀ ਅਪਾਰ ਅਪਾਰ ਕਿਰਪਾ ਹੋਈ ਤਾਂ ਉਹਨਾਂ ਨੇ ਆਪਣਾ ਸੋਲਾਂ ਸਾਲ ਦਾ ਸਫ਼ਰ ਜਿਹੜਾ ਇਸ ਪਿੰਡ ਦੇ ਵਿੱਚ ਬਤੀਤ ਕੀਤਾ, ਇੱਥੋਂ ਦੇ ਬੱਚਿਆਂ ਨੂੰ ਤਾਲੀਮ ਦਿੱਤੀ, ਵੱਡੇ ਬਣਾਇਆ। ਬਹੁਤ ਸਾਰੇ ਬੱਚੇ ਇਹਨਾਂ ਦੇ ਕੋਲੋਂ ਪੜ੍ਹ ਕੇ ਅੱਜ ਆਪਣੇ ਮਕਾਮ ਤੇ ਪਹੁੰਚੇ ਆ ਤੇ ਜਿਹੜੀ ਪਨੀਰੀ ਇਹ ਬੀਜ ਚੱਲੇ ਆ, ਹਜੇ ਉਹਨਾਂ ਵਿੱਚੋਂ ਬਹੁਤ ਸਾਰੀ ਪਨੀਰੀ ਨੇ ਪੁੰਗਰਨਾ ਤੇ ਆਪਣੇ ਮਕਾਮ ਤੇ ਪਹੁੰਚਣਾ। ਸੋ ਰਿਟਾਇਰਮੈਂਟ ਦਾ ਸਮਾਂ ਅੱਜ ਦੇ ਦੌਰ ਦੇ ਵਿੱਚ ਬਹੁਤ ਹੀ ਕਿਸਮਤ ਵਾਲਿਆਂ ਨੂੰ ਨਸੀਬ ਹੁੰਦਾ, ਕਿਉਂਕਿ ਇੱਕ ਸਮਾਂ ਸੀ ਜਾਨੀ ਜਿਹੜੀ ਬਹੁਤ ਆਸਾਨ ਹੈ, ਪਰ ਜਦੋਂ ਦੇ ਅਸੀਂ ਜੌਬ ਵਿੱਚ ਆਏ ਆ, ਅਸੀਂ ਨਹੀਂ ਦੇਖਿਆ ਕਿ ਸਰਕਾਰੀ ਨੌਕਰੀ ਵੀ ਆਸਾਨ ਹੈ। ਸਰਕਾਰੀ ਨੌਕਰੀ ਦਾ ਇੱਕ ਕੰਡਿਆਂ ਦਾ ਸਾ- ਤਾਜ ਹੈ। ਇਹ ਪਤਾ ਨਹੀਂ ਕੰਡੇ ਕਦੋਂ, ਕਿੱਥੇ, ਕਿਸ ਵਕਤ ਚੁੱਭ ਜਾਣੇ ਆ ਤੇ ਇਹ ਸੇਵਾ ਕਰਦਿਆਂ ਕਿੱਥੇ ਕੀ ਕੁਛ ਹੋਣਾ, ਕੋਈ ਪਤਾ ਨਹੀਂ। ਸੋ ਪ੍ਰਮਾਤਮਾ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਜਿਸ ਤਰ੍ਹਾਂ ਅੱਜ ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ ਨੂੰ ਆਪਣੀ ਅਸ਼ੀਰਵਾਦ ਦਿੱਤਾ, ਆਪਣਾ ਪੂਰਾ ਸੋਲਾਂ ਸਾਲ ਦਾ ਸਫ਼ਰ ਤੈਅ ਕਰਨ ਦਾ ਮੌਕਾ ਦਿੱਤਾ, ਇਸੇ ਤਰ੍ਹਾਂ ਸਾਰੇ ਮੁਲਾਜ਼ਮਾਂ ਤੇ, ਸਾਰੇ ਭਾਈ ਭੈਣਾਂ ਤੇ।
ਸਰਦਾਰ ਜਸਵੰਤ ਸਿੰਘ ਜੀ ਬਾਰੇ ਬਹੁਤ ਸਾਰੇ ਬੁਲਾਰਿਆਂ ਨੇ ਬਹੁਤ ਹੀ ਪੋਜ਼ਿਟਿਵ ਗੱਲਾਂ ਕੀਤੀਆਂ। ਸੋ ਮੇਰੇ ਖਿਆਲ ਅਨੁਸਾਰ ਦੁਨਿਆਵੀ ਜੀਵਨ ਜਿਉਂਦੇ ਹੋਏ ਕਿਸੇ ਵੀ ਪ੍ਰਕਾਰ ਦੀ ਆਪਾਂ ਕੋਈ ਨੌਕਰੀ ਕਰਦੇ ਹਾਂ, ਤਾਂ ਜਿੱਥੇ ਅਸੀਂ ਪੈਸਿਆਂ ਲਈ ਕੰਮ ਕਰਦੇ ਹਾਂ, ਉੱਥੇ ਮੈਨੂੰ ਲੱਗਦਾ ਕਿ ਅਧਿਆਪਨ ਦਾ ਕਿੱਤਾ ਇੱਕ ਐਸਾ ਕਿੱਤਾ ਹੈ ਜਿਹਦੇ ਵਿੱਚ ਪੁੰਨ ਤੇ ਫਲੀਆਂ ਦੋਨੋਂ ਹੀ ਨਾਲੋਂ ਨਾਲ ਮਿਲਦੀਆਂ ਹਨ। ਇਹ ਇੱਕ ਬਹੁਤ ਹੀ ਵੱਡਾ ਪੁੰਨ ਦਾ ਕੰਮ ਜਿਹੜਾ ਹੈ, ਸੇਵਾ ਜਿਹੜੀ ਹੈ, ਉਹ ਕਰਨ ਦਾ ਸੁਭਾਗਾ ਸਮਾਂ ਸਾਨੂੰ ਸਾਰੇ ਹੀ ਅਧਿਆਪਕ ਵਰਗ ਨੂੰ ਮਿਲਦਾ ਹੈ। ਜਿੱਥੇ ਅਸੀਂ ਸਰਕਾਰ ਵੱਲੋਂ ਦਿੱਤੀ ਜਾਂਦੀ ਜੋ ਵੀ ਸੈਲਰੀ ਹੈ, ਉਹ ਅਸੀਂ ਲੈਂਦੇ ਹਾਂ, ਨਾਲ ਹੀ ਨਾਲ ਬੱਚਿਆਂ ਦਾ ਨਿਸਵਾਰਥ ਪਿਆਰ ਜਿਹੜਾ ਹੈ, ਉਹ ਸਾਡੀ ਝੋਲੀ ਪੈਂਦਾ ਹੈ, ਜਿਹੜਾ ਮੈਨੂੰ ਲੱਗਦਾ ਹੋਰ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਨਹੀਂ ਮਿਲਦਾ।